ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡਾ ਚੈਨਲ Simar vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਹਾਨੂੰ ਸੁਣਾਉਣ ਜਾ ਰਹੇ ਹਾਂ ਜੀ ਇੱਕ ਗੀਤ, ਬਾਬਾ ਤੇਰਾ ਨਨਕਾਣਾ। ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਭਾਈ ਭਾਈ। ਕੀਤੀ ਇਲਕ ਪਰੰਗੀਆਂ ਕੀ ਵਰਤਿਆ ਭਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਤੂੰ ਹਿੰਦੂ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਇੱਕੋ ਰਾਮ ਰਹੀਮ ਨੇ ਗੱਲ ਵੈ ਸਮਝਾਉਂਦਾ। ਰਸਤੇ ਵੱਖੋ ਵੱਖਰੇ ਪਰ ਇੱਕ ਟਿਕਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਇੱਥੇ ਬਾਬਾ ਵਰਤੀਆਂ ਬੜੀਆਂ ਤਕਦੀਰਾਂ, ਧਰਤੀ ਮੁੱਕ ਪੰਜਾਬ ਦੀ ਮੱਚ ਹੋ ਕੇ ਲੀਰਾਂ। ਧਰਤੀ ਮੁੱਕ ਪੰਜਾਬ ਦੀ ਹੋਈ ਮੱਚ ਕੇ ਲੀਰਾਂ। ਭਾਂਡਾ ਟੀਂਡਾ ਵੰਡ ਕੇ ਲੈ ਗਿਆ ਘਰਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਇੱਥੇ ਭਾਈ ਭਾਈ ਬਣ ਗਏ ਭਾਈਆਂ ਦੇ ਵੈਰੀ, ਕੌਡੇ ਰਾਖਸ਼ ਜੰਮ ਪਏ ਕਈ ਬਲ ਕੰਧਾਰੀ। ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਬਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਪਾਣੀ ਵੰਡ ਗਏ ਜ਼ਾਲਮਾਂ, ਧਰਤੀ ਮਾਂ ਰੋਈ, ਅੱਖੀਆਂ ਆ ਕੇ ਤੱਕ ਲਈ ਦੁਨੀਆ ਅਧਮੋਈ। ਸੱਚ ਚਮਕੀਲੇ ਆਖਦਾ ਸਿਵਿਆਂ ਮਰ ਜਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਬਾਬਾ ਨਾਨਕ ਜੀ ਦਾ ਗੀਤ ਵਧੀਆ ਲੱਗਿਆ ਜੀ ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।